ਹੈਲੋ ਫਰੈਂਡਸ, ਦੋਸਤੋ, ਹਲਦੀ ਵਾਲਾ ਦੁੱਧ ਅਸੀਂ ਬੜੇ ਪੁਰਾਣੇ ਸਮਿਆਂ ਤੋਂ ਸਾਡੇ ਘਰਾਂ 'ਚ ਅਸੀਂ ਵਰਤਦੇ ਹਾਂ ਅਤੇ ਇਹ ਸਭ ਨੂੰ ਪਤਾ ਬਹੁਤ ਗੁਣਕਾਰੀ ਹੁੰਦਾ। ਪਰ ਅੱਜ ਆਪਾਂ ਇਹਦੇ ਨਾਲ ਡਿਸਕਸ ਕਰਨਾ ਕਿ ਇਹਦਾ ਸਹੀ ਤਰੀਕਾ ਕੀ ਹੈ ਤਾਂ ਕਿ ਸਾਨੂੰ ਇਹਦਾ ਦੁੱਧ ਦਾ ਵੱਧ ਤੋਂ ਵੱਧ ਸਾਨੂੰ ਫਾਇਦਾ ਮਿਲੇ। ਆਪਾਂ ਪਹਿਲਾਂ ਵੀ ਦੇਖਦੇ ਹਾਂ ਕਿ ਘਿਓ 'ਚ, ਦੁੱਧ 'ਚ ਹਲਦੀ ਪਾ ਕੇ, ਘਿਓ ਪਾ ਕੇ ਪਿਲਾਇਆ ਜਾਂਦਾ ਜਦੋਂ ਕਿਸੇ ਦੇ ਸੱਟ ਲੱਗਦੀ ਹੈ। ਸੋ ਇਹ ਉਹੀ ਅੱਜ ਆਪਾਂ ਡਿਸਕਸ ਕਰਨ ਲੱਗੇ, ਇਹਦਾ ਅਸਲੀ ਤਰੀਕਾ ਕੀ ਹੈ, ਇਹ ਸਾਨੂੰ ਬਣਾਉਣ ਲਈ ਕੀ ਕੁਛ ਚਾਹੀਦਾ। ਸਭ ਤੋਂ ਪਹਿਲਾਂ ਹਲਦੀ, ਦਾਲਚੀਨੀ ਤੁਹਾਡੀ ਜ਼ਰੂਰਤ ਹੈ ਤਾਂ ਪਾ ਲਓ, ਨਹੀਂ ਕੋਈ ਗੱਲ ਨਹੀਂ। ਅਦਰਕ ਤੁਹਾਨੂੰ ਲੋੜ ਹੈ ਪਾ ਲਓ, ਨਹੀਂ ਕੋਈ ਗੱਲ ਨਹੀਂ। ਕਾਲੀ ਮਿਰਚ ਜ਼ਰੂਰ ਪਾਉਣੀ ਹੈ, ਜੇ ਕੁੱਟੀ ਹੋਈ ਕਾਲੀ ਮਿਰਚ ਨਹੀਂ ਤਾਂ ਸਾਬਤ ਕਾਲੀ ਮਿਰਚ। ਆਹ ਚਾਹ ਦਾ ਮਸਾਲਾ ਦੋਸਤੋ, ਜੇ ਤੁਹਾਡੇ ਕੋਲ ਕੁੱਟਿਆ ਹੋਇਆ ਠੀ ਹੈਗਾ ਠੀਕ ਹੈ, ਨਹੀਂ ਤਾਂ ਫਿਰ ਤੁਸੀਂ ਇਲਾਇਚੀ, ਲੌਂਗ, ਸੌਂਫ ਪਾ ਸਕਦੇ ਹੋ, ਇਹਦਾ ਟੇਸਟ ਵਧਾਏਗੀ। ਹਨੀ, ਸ਼ਹਿਦ ਪਾਉਣਾ ਪਾ ਲਓ, ਦੇਸੀ ਘੀ ਪਾਉਣਾ ਬਹੁਤ ਜ਼ਰੂਰੀ ਹੈਗਾ। ਸੋ ਦੋਸਤੋ, ਹੁਣ ਇਹ ਕਿਵੇਂ ਤਿਆਰ ਕਰਨਾ? ਲਓ, ਇੱਕ ਆਹ ਚਾਹ ਵਾਲਾ ਭਾਂਡਾ ਲੈ ਲਓ, ਪੈਨ ਅਸੀਂ ਲੈ ਲਈ। ਇਹ 'ਚ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਦੁੱਧ ਦਾ ਕੱਪ। ਲਓ, ਦੁੱਧ ਅਸੀਂ ਪੈਨ 'ਚ ਪਾ ਲਿਆ। ਤਾਂ ਅਸੀਂ ਸਭ ਤੋਂ ਪਹਿਲਾਂ ਇਹ 'ਚ ਪਾਵਾਂਗੇ ਹਲਦੀ। ਇਹ ਖਿਆਲ ਰੱਖੋ ਕਿ ਹਲਦੀ ਸਿਰਫ ਚੌਥਾ ਹਿੱਸਾ ਚਮਚਾ ਹੀ ਪਾਉਣੀ ਹੈ। ਇਹ ਦੇਖੋ, ਥੋ ਬਹੁਤ ਥੋੜ੍ਹੀ ਹਲਦੀ ਪਾਉਣੀ ਹੈ। ਬਾਕੀ ਕਿਸੇ ਨੂੰ ਕੋਈ ਜ਼ਿਆਦਾ ਮਾਫ ਆਉਂਦੀ, ਜ਼ਿਆਦਾ ਜ਼ਰੂਰਤ ਹੈ ਤਾਂ ਪਾ ਸਕਦੇ ਹੋ। ਜਿਸ ਨੇ ਹਰ ਰੋਜ਼ ਪੀਣਾ ਉਹਦੇ ਲਈ ਇੰਨੀ ਕੁ ਬਹੁਤ ਹੈਗੀ। ਅਤੇ ਜਿਹੜੇ ਲੋਕ ਕੋਈ ਬਲੱਡ ਥਿਨਰ ਦੇ, ਕੋਈ ਹਾਰਟ ਦੀ ਮੈਡੀਸਨ ਖਾਂਦੇ ਹੈ, ਉਹ ਆਪਣੇ ਡਾਕਟਰ ਨੂੰ ਜ਼ਰੂਰ ਕੰਸਲਟ ਕਰ ਲੈਣ। ਇਹ ਹੈ ਦੋਸਤੋ ਦਾਲਚੀਨੀ। ਦਾਲਚੀਨੀ ਪਾਉਣੀ ਜ਼ਰੂਰੀ ਨਹੀਂ, ਅਗਰ ਤੁਸੀਂ ਪਾ ਲਓਗੇ ਤਾਂ ਇਹਦੀ ਇਹ ਗੁਣਵੱਤਾ ਇਹਦੀ ਬਹੁਤ ਵਧਾ ਦੇਗੀ। ਇਹ ਵੀ ਹਾਰਟ ਲਈ ਅਤੇ ਬ੍ਰੇਨ ਲਈ ਬਹੁਤ ਅੱਛੀ ਚੀਜ਼ ਹੁੰਦੀ ਹੈਗੀ। ਇਸ ਤੋਂ ਬਾਅਦ ਦੋਸਤੋ ਅਦਰਕ ਹੈ, ਇਹ ਸਰਦੀਆਂ ਵਿੱਚ ਮੇਰੇ ਖਿਆਲ 'ਚ ਪਾ ਲੈਣਾ ਚਾਹੀਦਾ, ਪਰ ਤੁਹਾਡੀ ਮਰਜ਼ੀ ਹੈ, ਪਾਉਣੀ ਹੈ ਪਾ ਲਓ, ਪਰ ਕੋਈ ਜ਼ਰੂਰੀ ਨਹੀਂ। ਚਾਹੇ ਇਹਨੂੰ ਥੋੜ੍ਹਾ ਜਿਹਾ ਅਦਰਕ ਲੈ ਕੇ ਇਹਨੂੰ ਕੁੱਟ ਲਓ, ਚਾਹੇ ਇਹਨੂੰ ਕੱਦੂਕਸ ਕਰ ਲਓ ਅਤੇ ਇਹਨੂੰ ਇਹਦੇ 'ਚ ਪਾਓ। ਉਸ ਤੋਂ ਬਾਅਦ ਦੋਸਤੋ ਆਹ ਕੁੱਟਿਆ ਹੋਇਆ ਚਾਹ ਦਾ ਮਸਾਲਾ, ਇਹ 'ਚ ਮੈਂ ਬੜਾ ਕੁਛ ਪਾਇਆ ਹੋਇਆ, ਲੌਂਗ, ਇਲਾਇਚੀ, ਵੱਡੀ ਇਲਾਇਚੀ, ਛੋਟੀ ਇਲਾਇਚੀ, ਸੁੰਢ ਅਤੇ ਬੜਾ ਕੁਛ ਇਹ 'ਚ ਪਾਇਆ ਹੋਇਆ। ਦਾਲਚੀਨੀ ਵੀ ਇਹਦੇ 'ਚ ਪਾਈ ਹੋਈ ਹੈ, ਪਰ ਇਹਦੇ ਇਹ ਵੀ ਆਪਸ਼ਨਲ ਹੈ, ਤੁਸੀਂ ਪਾਉਣਾ ਪਾ ਲਓ, ਨਹੀਂ ਕੋਈ ਗੱਲ ਨਹੀਂ। ਇਹਦੇ ਨਾਲ ਇਹਦਾ ਜਿਹੜਾ ਟੇਸਟ ਹੈ ਕਾਫੀ ਅੱਛਾ ਬਣ ਜਾਏਗਾ ਔਰ ਇਹਦੀ ਗੁਣਵੱਤਾ ਵੀ ਵੱਧ ਜਾਏਗੀ। ਅਗਰ ਤੁਹਾਡੇ ਕੋਲ ਕੁੱਟਿਆ ਹੋਇਆ ਚਾਹ ਦਾ ਮਸਾਲਾ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਆਹ ਇਲਾਇਚੀ ਪਾ ਲਓ, ਆਹ ਲਓ ਇਲਾਇਚੀ ਵੱਖਰੇ ਤੌਰ 'ਤੇ ਪਾ ਲਓ, ਲੌਂਗ ਵੱਖਰੇ ਤੌਰ 'ਤੇ ਪਾ ਲਓ, ਆਹ ਸੌਂਫ ਪਾ ਸਕਦੇ ਹੋ ਤੁਸੀਂ, ਅਤੇ ਇਹਦੇ ਨਾਲ ਇਹਦਾ ਟੇਸਟ ਅਤੇ ਗੁਣਵੱਤਾ ਦੋਨੋਂ ਵਧਣਗੇ। ਹੁਣ ਅਸੀਂ ਕੀ ਕਰਨਾ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀ ਕੋਈ ਤੁਹਾਡੀ ਹਲਦੀ ਤੋਂ ਬਿਨਾਂ ਕੁਛ ਹੋਰ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਲਓ, ਬਾਕੀ ਤੁਹਾਡੀ ਮਰਜ਼ੀ ਹੈ, ਕੋਈ ਜ਼ਰੂਰੀ ਨਹੀਂ ਹੈ। ਆਹ ਲਓ, ਅਸੀਂ ਇਹਨੂੰ ਉਬਲਣਾ ਰੱਖਤਾ, ਹੁਣ ਇਹਨੂੰ ਚੰਗੀ ਤਰ੍ਹਾਂ ਉਬਾਲਣਾ ਦੋਸਤੋ।
ਦੋ ਤਿੰਨ ਘੱਟੋ ਤਿੰਨ ਚਾਰ ਉਬਾਲੇ ਦੇ ਲੈਣੇ ਨੇ। ਜਿੰਨੀ ਦੇਰ ਦੁੱਧ ਉਬਲਦਾ, ਦੁੱਧ ਨੂੰ ਉਬਾਲਾ ਆਉਂਦਾ, ਉਨੀ ਦੇਰ ਆਪਾਂ ਕੀ ਕਰਦੇ ਹਾਂ, ਆਹ ਗਲਾਸ ਤਿਆਰ ਕਰਦੇ ਹਾਂ। ਗਲਾਸ 'ਚ ਦੋਸਤੋ ਮੈਂ ਸ਼ਹਿਦ ਪਾਉਣ ਲੱਗਿਆ, ਚੀਨੀ ਪਾਉਣੀ ਚੀਨੀ ਪਾ ਲਓ, ਪਰ ਜੇ ਕਿਸੇ ਨੂੰ ਸ਼ੂਗਰ ਵਗੈਰਾ ਕੋਈ ਨਹੀਂ ਮਿੱਠਾ ਪਾਉਣਾ ਚਾਹੁੰਦਾ, ਕੋਈ ਗੱਲ ਨਹੀਂ, ਨਾ ਪਾਓ। ਪਰ ਮੈਂ ਅਕਸਰ ਸ਼ਹਿਦ ਪਾਉਣਾ, ਅਤੇ ਸ਼ਹਿਦ ਜਿਹੜਾ ਹੈਗਾ ਬਹੁਤ ਗੁਣਕਾਰੀ ਇੱਕ ਮੈਡੀਸਨਲ ਜਿਹੜਾ ਹੈਗਾ ਇਹ ਪਦਾਰਥ ਹੈ, ਕੁਦਰਤ ਹੈ, ਨੈਚੁਰਲ ਹੈ। ਲਓ ਦੋਸਤੋ, ਇਹ ਜਿਹੜੀ ਕਾਲੀ ਮਿਰਚ ਹੈ ਨਾ, ਇਹ ਅਸੀਂ ਸਿੱਧੀ ਦੁੱਧ 'ਚ ਨਹੀਂ ਪਾਉਣੀ। ਜਿਹਨੂੰ ਸਿੱਧੀ ਦੁੱਧ 'ਚ ਪਾਵਾਂਗੇ ਤਾਂ ਸਾਡੇ ਦੁੱਧ ਗਲੇ ਨੂੰ ਲੱਗੂਗਾ। ਸਿਰਫ ਇੱਕ ਚੁਟਕੀ ਕਾਲੀ ਮਿਰਚ ਅਸੀਂ ਪਾਉਣੀ ਹੈ, ਇੱਕ ਚੁਟਕੀ, ਦੋ ਚੁਟਕੀਆਂ ਵੱਧ ਤੋਂ ਵੱਧ, ਇਹ ਤੋਂ ਵੱਧ ਨਹੀਂ। ਫਿਰ ਨਹੀਂ ਇਹ ਫਿਰ ਗਰਮੀਆਂ 'ਚ ਬਹੁਤ ਤੰਗ ਕਰਦੀ ਹੈਗੀ, ਸਕਿਨ 'ਤੇ ਫਿਰ ਖਾਜ ਵਗੈਰਾ ਹੋਣੀ ਸ਼ੁਰੂ ਹੋ ਜਾਂਦੀ ਹੈ। ਬਹੁਤ ਥੋੜ੍ਹੀ ਪਾਉਣੀ ਹੈ। ਇੱਕ ਦੋਸਤੋ, ਇੱਕ ਇਹਦੇ 'ਚ ਦੇਸੀ ਘੀ ਪਾਉਣਾ ਬਹੁਤ ਜ਼ਰੂਰੀ ਹੈ। ਦੇਸੀ ਘੀ ਪਾ ਲਓ, ਕਿਸੇ ਤਰ੍ਹਾਂ ਦਾ ਜਿਹੜਾ ਕੁਛ ਘਰ ਵਿੱਚ ਤੇਲ ਵਰਤਦੇ ਹੋ, ਤੇਲ ਖਾਂਦੇ ਹੋ, ਉਹ ਪਾ ਲਓ। ਅਤੇ ਕਿਉਂਕਿ ਇਹ ਹਲਦੀ ਵਿੱਚ ਅਤੇ ਇਹ ਜਿਹੜੀਆਂ ਹੋਰ ਚੀਜ਼ਾਂ ਅਸੀਂ ਪਾਈਆਂ ਨੇ, ਇਹਨਾਂ ਵਿੱਚ ਕੁਛ ਵਿਟਾਮਿਨ, ਕੁਛ ਤੱਤ ਐਸੇ ਹੁੰਦੇ ਆ ਜਿਹੜੇ ਕਿ ਘੀ ਦੇ ਨਾਲ ਹੀ ਸਾਡੀ ਬੋਡੀ ਵਿੱਚ ਜਜ਼ਬ ਹੁੰਦੇ। ਜੇ ਉਹ ਘੀ ਵਿੱਚ ਘੁਲ ਜਾਣ, ਉਹ ਘੀ 'ਚ ਘੁਲਣਸ਼ੀਲ ਹੁੰਦੇ ਆ, ਤਾਂ ਉਹ ਸਾਡੀ ਬੋਡੀ 'ਚ ਜਜ਼ਬ ਹੋ ਜਾਂਦੇ ਆ। ਸੋ ਮੈਂ ਕੁੱਟੀ ਹੋਈ ਕਾਲੀ ਮਿਰਚ ਦੱਸ ਰਿਹਾ ਵੀ ਕੁੱਟੀ ਹੋਈ ਕਾਲੀ ਮਿਰਚ ਹੈਗੀ ਠੀਕ ਹੈ, ਨਹੀਂ ਸਾਬਤ ਮਿਰਚ ਲੈ ਲਓ, ਉਹਨੂੰ ਤਾਜ਼ੀ ਕੁੱਟ ਲਓ। ਲਓ ਦੋਸਤੋ, ਇਹਨੂੰ ਉਬਾਲੀਆਂ ਆ ਗਈਆਂ ਚੰਗੀ ਤਰ੍ਹਾਂ, ਇੱਕ ਅੱਧੀ ਉਬਾਲੀ ਹੋਰ ਦੇ ਲਓ। ਲਓ, ਇਹ ਦੁੱਧ ਉਬਲ ਗਿਆ ਚੰਗੀ ਤਰ੍ਹਾਂ। ਹੁਣ ਇਸ ਨੂੰ ਕੱਪ 'ਚ ਪਾਵਾਂਗੇ, ਘੋਲੋ ਅਤੇ ਪੀਓ। ਬਹੁਤ ਹੀ ਗੁਣਕਾਰੀ ਹੈ ਦੋਸਤੋ, ਹਰ ਰੋਜ਼ ਪੀਣਾ ਚਾਹੀਦਾ। ਕਈ ਕਈ ਬੱਚਿਆਂ ਨੂੰ ਜਾਂ ਦੋਸਤਾਂ ਨੂੰ ਲੱਗਦਾ ਕਿ ਹਲਦੀ ਪਾ ਕੇ ਪਤਾ ਨਹੀਂ ਕੌੜਾ ਹੋ ਜਾਏਗਾ, ਨਹੀਂ, ਬਹੁਤ ਟੇਸਟੀ ਹੁੰਦਾ ਅਤੇ ਬਹੁਤ ਬਹੁਤ ਸਵਾਦ ਲੱਗਦਾ ਹੈਗਾ। ਤੁਸੀਂ ਰੋਜ਼ ਪੀਓਗੇ, ਇੱਕ ਵਾਰ ਪੀ ਕੇ ਦੇਖੋ। ਆਹ ਲਓ, ਜੇ ਕਿਸੇ ਨੂੰ ਚਾਹ ਪੁੰਨੀ ਦੀ ਲੋੜ ਹੈ, ਖਾਸ ਕਰਕੇ ਜਦੋਂ ਅਸੀਂ ਅਦਰਕ ਅਦਰਕ ਕੁੱਟ ਕੇ ਪਾਇਆ ਤਾਂ ਉਦੋਂ ਚਾਹ ਪੁੰਨੀ ਜਿਹੜੀ ਹੈਗੀ ਵਰਤਣੀ ਵਰਤ ਲਓ। ਹੁਣ ਮੈਂ ਫਿਰ ਦੱਸਣ ਲੱਗਾ ਕਿ ਜ਼ਰੂਰੀ ਚੀਜ਼ਾਂ ਪਾਉਣੀਆਂ ਕਿਹੜੀਆਂ ਨੇ। ਇੱਕ ਤਾਂ ਹਲਦੀ, ਇੱਕ ਦੇਸੀ ਘਿਓ ਅਤੇ ਕਾਲੀ ਮਿਰਚ, ਇਹ ਤਿੰਨ ਚੀਜ਼ਾਂ ਤਾਂ ਜ਼ਰੂਰੀ ਨੇ। ਉਸ ਤੋਂ ਬਾਅਦ ਤਾਂ ਸ਼ਹਿਦ ਜਾਂ ਮਿੱਠਾ ਤੁਸੀਂ ਪਾਉਣਾ ਪਾ ਲਓ, ਨਹੀਂ ਕੋਈ ਗੱਲ ਨਹੀਂ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਸੋ ਆਹ ਦੋਸਤੋ ਦਾਲਚੀਨੀ ਹੈ, ਇਹ ਵੀ ਪਾਉਣੀ ਹੈ ਪਾ ਲਓ, ਪਰ ਦਾਲਚੀਨੀ ਅਤੇ ਹਲਦੀ ਦੋਨੇ ਤੁਹਾਡੇ ਬ੍ਰੇਨ ਲਈ ਅਤੇ ਤੁਹਾਡੀ ਯਾਦਦਾਸ਼ਤ ਲਈ, ਦਿਲ ਲਈ ਬਹੁਤ ਵਧੀਆ ਚੀਜ਼ ਹੈ। ਅਦਰਕ ਪਾਉਣਾ ਪਾ ਲਓ, ਆਹ ਚਾਹ ਵਾਲਾ ਮਸਾਲਾ ਪਾਉਣਾ ਪਾ ਲਓ, ਨਹੀਂ ਕੋਈ ਗੱਲ ਨਹੀਂ, ਪਰ ਉਹ ਤਿੰਨ ਚੀਜ਼ਾਂ ਜ਼ਰੂਰ ਪਾਉਣੀਆਂ ਨੇ। ਲਓ, ਇਹਨੂੰ ਘੋਲੋ ਅਤੇ ਪੀ ਲਓ, ਬਹੁਤ ਹੀ ਗੁਣਕਾਰੀ ਹੈ। ਸਰਦੀਆਂ ਵਿੱਚ ਖਾਸ ਕਰਕੇ ਇਹ ਸਾਡੇ ਸਰੀਰ ਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਦੂਰ ਰੱਖਦਾ ਅਤੇ ਬਹੁਤ ਸਾਰੀਆਂ ਬਿਮਾਰੀਆਂ ਲੱਗਣ ਤੋਂ ਬਚਾਉਂਦਾ ਹੈਗਾ। ਹੱਡੀਆਂ ਲਈ, ਬ੍ਰੇਨ ਲਈ, ਦਰਦ ਲਈ, ਗਠੀਏ ਲਈ, ਖਾਸ ਕਰਕੇ ਦਿਲ ਅਤੇ ਦਿਮਾਗ ਲਈ ਅਤੇ ਪੇਟ ਲਈ ਬਹੁਤ ਵਧੀਆ ਚੀਜ਼ ਹੈ ਦੋਸਤੋ। Thank you.